ਪਾਰਕ ਵਿਰੋਧ ਕਰਕੇ ਬਣਾ ਉੱਥੇ ਖੜਾ ਤੂੰ
ਹੋਰ ਹੋਰ ਕਿਹੜਾ ਰੋਲ ਨਹੀਂ, ਹੋਰ ਕਿਹੜਾ ਰੋਲ ਨਹੀਂ, ਕਮਾਲ ਕਰਦੇ ਤੁਸੀਂ।
ਸਰਕਾਰ ਦਾ ਸਰਕਾਰ ਉਦੋਂ ਵੀ ਉਲਟ ਖੜੀ ਸੀ।
ਉਹ ਰਹਿਣ ਦਿਆ ਕਰੋ ਯਾਰ,
ਐਵੇਂ ਹੁਣ ਤੁਰੇ
ਗੱਲ ਉਹ ਕਰੋ ਜਿਹਦੀ ਗੱਲ ਚ ਦਮ ਹੋਵੇ।
ਤੂੰ ਇੱਕ ਹੋਰ ਕਰਵਾ ਲੈ ਵੱਧ ਲੋਕਾਂ ਨੂੰ ਤੰਗ ਨਾ ਕਰ।
ਬਿਨਾਂ ਗੱਲ
ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ।
ਓਏ ਸਾਡੇ ਜਵਾਕ ਹੈਗੇ ਨੇ, ਓਏ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ, ਸਮਝੇ ਗੱਲ ਮੇਰੀ?
ਤੇ ਫਿਰ ਲੜੋ ਉਹਨਾਂ ਲਈ, ਲੜਦਾ ਕਿਉਂ ਨਹੀਂ ਉਹਨਾਂ ਲਈ?
ਤੂੰ ਤੇਰੇ ਕੋਲ ਤੂੰ ਕੀ ਹੈ?
ਲੜਦਾ ਕਿਉਂ ਨਹੀਂ ਉਹਨਾਂ ਲਈ?
ਤੈਨੂੰ ਸਾਨੂੰ ਪਤਾ ਨਹੀਂ ਤੇਰਾ, ਤੂੰ ਹੀ ਮਰੀ ਜਾਣਾ ਤੂੰ।
ਹਾਂ, ਮੈਂ ਕੀ ਹਾਂ? ਕੀ ਪਤਾ? ਦੱਸ ਮੈਨੂੰ, ਦੱਸ ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ? ਕੀ ਹੈ ਤੂੰ ਦੱਸ?
ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ?
ਤੂੰ ਸਰਕਾਰੀ ਮੁਲਾਜ਼ਮ ਹੈ, ਕਾਮ ਸ਼ਹਿਰੀ ਹੈ, ਵਿਰੋਧ ਕਰਨਾ ਨਹੀਂ ਤੇਰੇ ਝੂਠੇ ਬੰਦਾ।
ਵਿਰੋਧ ਕਰਨਾ ਤੂੰ, ਹੋਰ ਕੀ ਕਰਨਾ ਤੂੰ? ਵਿਰੋਧੀ ਬੰਦਾ ਹਰੇਕ ਗੱਲ ਦਾ।
ਤੂੰ ਸਰਕਾਰੀ ਬੰਦਾ, ਤੇਰਾ ਰਾਜਨੀਤਿਕ ਲੀਡਰਾਂ ਦਾ ਕੰਮ।
ਫੇਰ ਕੀ ਹੋ ਗਿਆ?
ਤੂੰ ਕਿਉਂ ਚਮਚਾ ਬਣਿਆ ਰਾਜਨੀਤਿਕ ਲੀਡਰਾਂ ਦਾ?
ਸਰਕਾਰੀ ਬੰਦਾ ਬੰਦਾ ਨਹੀਂ ਹੁੰਦਾ ਹੈ?
ਰਾਜਨੀਤਿਕ ਲੀਡਰ ਦਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ?
ਕਿਹੜਾ ਸਰਕਾਰ? ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ।
ਇਹ ਸਰਕਾਰ ਰਾਜਨੀਤੀ ਆ।
ਹਾਂ, ਨਹੀਂ, ਆਹ ਤੂੰ ਵਿਰੋਧ ਜਿਹੜਾ ਰੋਕਦਾ ਦੇਖਦਾ ਮੈਂ।
ਇਹ ਆਹ ਹੱਥਾਂ 'ਚ ਤੂੰ ਪਾ, ਤੂੰ ਆਪਦੀ ਇਹਨਾਂ ਵਾਂਗੂ ਪੁਲਿਸ ਵਾਲਿਆਂ ਵਾਂਗੂ ਵਰਦੀ ਪਾ, ਆਪ ਤਾਂ ਲਿਖ ਮੈਂ ਯੂ ਆਇਆ। ਤੂੰ ਤਾਂ ਬੈਜ ਲਾਈ ਫਿਰਦਾ, ਚਮਚਾ ਮੈਂ ਭੇੜਾ ਮੈਂ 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 ਆਮ ਆਦਮੀ ਪਾਰਟੀ।
ਇਹ ਮਹਾਰਾਜ, ਇਹ ਮਹਾਰਾਜ ਪੁਲਿਸ ਮੁਲਾਜ਼ਮ ਸਾਹਿਬ, ਇਹਨੂੰ ਕਰੋ ਮਾੜਾ ਜਿਹਾ, ਫੜੋ ਇਹਨੂੰ।
ਇਹ ਵੀ ਵਰਦੀ ਪਾਈ ਫਿਰਦੇ ਨੇ, ਇਹਨਾਂ ਨੂੰ ਕਰੋ, ਇਹਨਾਂ ਨੂੰ ਤਾਂ ਕਹੋਗੇ ਵਿਚਾਰੇ ਨੂੰ ਹੁਕਮ ਜਾਣਾ ਪਊ ਤੁਹਾਡਾ, ਹੋਰ ਕੀ ਕਰ ਸਕਦੇ
ਫਿਰ ਕਹਿੰਦਾ ਮੇਰੇ ਤੇ ਪਰਚਾ ਹੁੰਦਾ ਨਾਲੇ।
ਭਾਈ? ਉਹਨੇ ਸਾਡੇ ਬੰਦੇ ਧਮਕੀ ਦਿੱਤੀ, ਮਾਫੀ ਮੰਗਵਾਓ, ਉਹ ਤੋਂ ਮਾਫੀ ਮੰਗਵਾਓ
ਅੱਜ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਜਿੱਥੇ ਮਾਨਸਾ ਦੇ ਵਿੱਚ ਸ਼ੁਰੂਆਤ ਕੀਤੀ ਜਾ ਰਹੀ ਹੈ, ਉੱਥੇ ਜਿੱਥੇ ਅੱਜ ਮਾਨਸਾ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਤੇ ਕਾਂਗ ਜੋ ਡਾਕਟਰ ਵਿਜੇ ਸਿੰਗਲਾ ਤੇ ਆਮ ਆਦਮੀ ਪਾਰਟੀ ਦੇ ਜੋ ਹੋਰ ਆਗੂ ਨੇ, ਉਹਨਾਂ ਵੱਲੋਂ ਪਹੁੰਚਣਾ ਸੀ, ਪਰ ਜੋ ਹੁਣ ਇੱਥੇ ਪਰਮਿੰਦਰ ਸਿੰਘ ਝੋਟਾ ਤੇ ਉਸ ਦੀ ਟੀਮ ਉਹਨਾਂ ਨੂੰ ਸਵਾਲ ਕਰਨ ਦੇ ਲਈ ਪਹੁੰਚੀ ਹੋਈ ਹੈ, ਜਿੱਥੇ ਸਵੇਰੇ ਸੱਤ ਵਜੇ ਦਾ ਟਾਈਮ ਦਿੱਤਾ ਗਿਆ ਸੀ ਕਿ ਸੱਤ ਵਜੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਊਗੀ, ਪਰ ਹਾਲੇ ਤੱਕ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਬਿਲਕੁਲ ਜੋ ਖਾਲੀ ਪਈਆਂ ਨੇ।
ਭਾਈ। ਉਹਨੇ ਮੈਂ ਕਰਵਾ ਲੇਗਾ ਤੇ ਕੇਸ ਕਰਵਾ ਲੇਗਾ। ਮੇਰਾ ਗਿਆਰਾਂ ਬੰਦੇ ਮੇਰੇ ਪਿਓ ਤੇ ਪਰਚੇ ਪਾਏ ਬਾਈ। ਇਹਨੇ ਇਹਨੂੰ ਇਹਨੂੰ ਇਹ ਸਾਨੂੰ ਕਹਿ ਸਕਦੇ ਆ,
ਹਾਲੇ ਤੱਕ ਨਾ ਤਾਂ ਮਾਨਸਾ ਦੇ ਵਿਧਾਇਕ, ਨਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਨਾ ਆਮ ਆਦਮੀ ਪਾਰਟੀ ਦੇ ਹੋਰ ਆਗੂ ਇੱਥੇ ਪਹੁੰਚੇ ਨੇ, ਪਰ ਜੋ ਪਰਮਿੰਦਰ ਸਿੰਘ ਝੋਟਾ ਤੇ ਉਹਨਾਂ ਦੀ ਜੋ ਬਹਿਸ ਹੈ ਉਹ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਹੋ ਰਹੀ ਹੈ।
ਜੇ ਕੋਈ ਬਾਗੀ ਮਾੜਾ ਮੋਟਾ ਖੜਦਾ ਉਹਨੂੰ ਤੁਸੀਂ
ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਾਨਸਾ ਦੀਆਂ, ਜਿੱਥੇ ਮਾਨਸਾ ਦੀ ਵਿੱਚ ਅੱਜ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਣੀ ਹੈ।
ਸੱਤ ਵਜੇ ਦਾ ਟਾਈਮ ਸੀ, ਅੱਠ ਸਾਢੇ ਅੱਠ ਵਜੇ ਤੇ ਕਾਹਦਾ ਲੀਡਰ ਨੇ ਇਹ? ਅੱਛਾ, ਸੱਤ ਵਜੇ ਦਾ ਟਾਈਮ ਸੀ ਜੀ, ਆ ਲੀਡਰ ਨੇ ਕੰਮ ਦੇਖ ਲਓ। ਸਰਕਾਰੀ ਮੁਲਾਜ਼ਮ
ਓਏ ਮਹਾਰਾਜ, ਫੇਰ ਉਹਨੇ ਹੁਣ ਤੁਹਾਨੂੰ ਕੀ ਕਹਿਤਾ? ਭੈਣ ਭਾਈ ਨਹੀਂ ਤੁਸੀਂ, ਭੈਣ ਭਾਈ ਨਹੀਂ ਸਾਡੇ?
ਉਹ ਸਰਕਾਰੀ ਬੰਦਾ ਆ ਦੇਖੋ,
ਤੁਸੀਂ ਸਾਡੇ ਭੈਣ ਭਾਈ ਹੈ ਨਹੀਂ? ਫੇਰ ਫੇਰ ਸਾਡੇ ਭੈਣ ਭਾਈ ਹੈ ਨਹੀਂ ਤੁਸੀਂ? ਇੰਨੀ ਕੁ ਤਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਯਾਰ, ਕਮਾਲ ਕਰਦੇ ਹੋ। ਅਸੀਂ ਤੁਹਾਨੂੰ ਕਹਿ ਨਹੀਂ ਸਕਦੇ ਤੁਸੀਂ ਸਾਡੇ ਭੈਣ ਭਾਈ ਹੈ ਨਹੀਂ?
ਤੇਰਾ ਘਰ ਉੱਥੇ ਸਾਰਾ ਨਸ਼ਾ ਵਿਕਦਾ, ਉੱਥੇ ਸਾਰਾ ਦਿਨ ਦੋ ਥਾਂ ਇਹ ਬੰਦੇ।
ਉਹ ਫੇਰ ਕੀ ਹੋ ਗਿਆ? ਕਹਿਦਾ ਆਪ ਦਰਜ ਕਹੂ ਮਹਾਰਾਜਾ ਹੈ ਤੁਹਾਨੂੰ ਤੇ ਕਿਹਾ ਸੀ ਨਹੀਂ, ਤੁਹਾਨੂੰ ਤੇ ਕਿਹਾ ਸੀ ਵੀ ਆਪਾਂ ਦਸ ਹਜ਼ਾਰ ਰੁਪਏ ਪਾਉਂਦੇ ਆ ਕਮੇਟੀ 'ਚ, ਤੁਸੀਂ ਭੱਜੀ ਗਏ ਤੇ ਫਿਰ ਹੈ
ਤੁਸੀਂ ਹੱਥ ਬੰਨ ਕੇ ਕਹੋ ਜੀ, ਹੱਥ ਬੰਨ ਕੇ ਕਹੋ ਧੱਕੇ ਨਾਲ ਬਾਈ, ਹੁਣ ਇਹਨੂੰ ਪਰਾਂ ਲੈ ਜਾਓ ਜੀ ਪਲੀਜ਼। ਕਿਉਂ ਪਾਉਣੇ ਦਸ ਹਜ਼ਾਰ? ਕਿਉਂ ਰਿਸ਼ਵਤ ਲੈਂਦੇ ਨੇ ਇਹ? ਤੁਸੀਂ ਜੇਬ ਚ ਪਾਉਂਗੇ ਆਪਦੀ ਚੋਂ, ਜੇਬ ਚ
ਖੜ।
ਦੇਖ ਸਕਦੇ ਹੋ ਪੰਜਾਬ ਸਰਕਾਰ ਦੀ ਜਿੱਥੇ ਅੱਜ ਮਾਨਸਾ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨੀ ਸੀ, ਪਰ ਪਰਮਿੰਦਰ ਸਿੰਘ ਝੋਟਾ ਜੋ ਆਪਣੀ ਟੀਮ ਲੈ ਕੇ ਉੱਥੇ ਪਹੁੰਚ ਗਿਆ। ਤੁਸੀਂ ਦੇਖ ਸਕਦੇ ਹੋ ਸਵੇਰੇ ਸੱਤ ਵਜੇ ਦਾ ਟਾਈਮ ਦਿੱਤਾ ਗਿਆ ਸੀ ਮਾਨਸਾ ਦੇ ਵਿਧਾਇਕ ਵੱਲੋਂ, ਜਿੱਥੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨੀ ਸੀ, ਪਰ ਉੱਥੇ ਪਰਮਿੰਦਰ ਸਿੰਘ ਝੋਟਾ ਦੇ ਪਹੁੰਚਣ ਤੋਂ ਬਾਅਦ ਹਾਲੇ ਤੱਕ ਕੋਈ ਵੀ
ਕਾਹਦਾ ਦਿੰਦਾ ਸੀ ਭਾਈ ਦਸ ਹਜ਼ਾਰ? ਤੁਸੀਂ ਰੋਕੋ ਜੀ, ਅਸੀਂ ਰੁਕੇ ਆ, ਸਾਡੇ ਦਾ ਅਸੀਂ ਭੁੱਲੇ ਬੈਠੇ।
ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਪਹੁੰਚਿਆ, ਪਰ ਜੋ ਅਧਿਕਾਰੀ ਨੇ ਨਗਰ ਕੌਂਸਲ ਦੇ, ਉਹਨਾਂ ਨਾਲ ਬਹਿਸ ਜ਼ਰੂਰ ਹੋ ਰਹੀ ਹੈ। ਤੁਹਾਨੂੰ ਕੁਰਸੀਆਂ ਦਿਖਾ ਦਿੰਨੇ ਆ। ਇਹ ਮਾਨਸਾ ਦੇ ਵਿੱਚ ਅੱਜ ਨਸ਼ਾ ਮੁਕਤੀ ਯਾਤਰਾ ਹੀ ਸਵੇਰੇ ਸੱਤ ਵਜੇ ਸ਼ੁਰੂਆਤ ਕਰਨੀ ਸੀ, ਪਰ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ, ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ। ਪਰ ਪਰਮਿੰਦਰ ਸਿੰਘ ਝੋਟਾ ਜੋ ਆਪਣੇ ਸਵਾਲ ਲੈ ਕੇ ਮਾਨਸਾ ਦੇ ਸੈਂਟਰ ਪਾਰਕ ਦੇ ਵਿੱਚ ਪਹੁੰਚਿਆ ਹੋਇਆ ਹੈ।
ਇਹ ਮਾਲੀ ਆ ਜੀ, ਮਾਲੀ ਸਾਡੇ ਸ਼ਹਿਰ ਦਾ ਮਾਲੀ ਬੁਲਾਏ ਹੋਏ ਨੇ ਉਰੇ। ਇਹ ਮੁਲਾਜ਼ਮ ਹੈ, ਮੁਲਾਜ਼ਮਾਂ ਨੂੰ ਕੁਰਸੀ ਭਰਨ ਲਈ ਬਿਠਾਉਣ ਲਈ ਬੁਲਾਇਆ ਹੋਇਆ ਉਰੇ। ਕਿਉਂ ਦਿਆਰਾਮ, ਤੇਰਾ ਕੰਮ, ਤੈਨੂੰ ਤਿੰਨ ਸੌ ਰੁਪਿਆ ਮਿਲਦਾ ਦਿਹਾੜੀ ਦਾ, ਤੂੰ ਸਾਫ ਸਫਾਈ ਕਰ ਮੇਰਾ ਭਰਾ। ਤੁਹਾਨੂੰ ਕੋਈ ਡਰ ਨਹੀਂ, ਤੁਹਾਨੂੰ ਕੁਝ ਨਹੀਂ ਕੱਢ ਸਕਦੇ। ਚੱਲ ਇਹਦਾ ਮੂੰਹ ਜਾ।
ਪਰਮਿੰਦਰ, ਕੀ ਲੱਗ ਰਿਹਾ ਹੈ ਵੀ ਸੱਤ ਵਜੇ ਸ਼ੁਰੂਆਤ ਕਰਨੀ ਸੀ?
ਸੱਤ ਵਜੇ ਸ਼ੁਰੂਆਤ ਕਰਨੀ ਸੀ, ਅੱਠ ਵੱਜ ਗਏ ਜੀ। ਨਸ਼ਾ ਗਲੀ ਗਲੀ ਵਿਕਦਾ, ਇੱਥੇ ਕਹਿਣਾ ਇੱਥੇ ਲਿਆ ਦਿੰਨੇ। ਹਰੇਕ ਦੀ ਗਲੀ 'ਚ ਨਸ਼ਾ ਕਰਦਾ, ਲਗਭਗ ਹਰੇਕ ਦੀ ਬੱਚਾ ਕਰਦਾ। ਪਰ ਅਸੀਂ ਰੋਕਦੇ ਸੀ, ਲੜਦੇ ਸੀ, ਸਾਡੇ ਤੇ ਪਰਚੇ ਪਾਤੇ। ਕਿੰਨੇ ਪਰਚੇ ਪਾਤੇ ਹੁਣ ਮੇਰੇ ਬੁੱਢੇ ਬਾਪ ਤੇ ਮੇਰੀ ਟੀਮ ਤੇ ਪਾਤਾ ਹਨਾ।
ਬਿਲਕੁਲ।
ਸਾਨੂੰ ਇਹਨਾਂ ਦਾ ਇੱਕ ਬੰਦਾ ਦੱਸ ਦੇ ਲੀਡਰ ਵੀ ਇਹ ਨਸ਼ਾ ਖਤਮ ਹੋ ਗਿਆ, ਅਸੀਂ ਇਹਨਾਂ ਦੀ ਸਹਾਇਤਾ ਕਰਾਂਗੇ ਵੀ ਹਾਂ ਤੁਸੀਂ ਇੱਥੇ ਨਸ਼ਾ ਖਤਮ ਕਰਤਾ। ਜੇ ਇਹ ਕਹਿਣ, ਮੈਂ ਹੁਣ ਇਹਨਾਂ ਨੂੰ ਦਸ ਥਾਂ ਨਸ਼ਾ ਵਿਕਦਾ ਦਿਖਾ ਸਕਦਾ। ਹੁਣ ਦਸ ਥਾਂ ਇਸ ਟਾਈਮ ਵਿਕੀ ਜਾਂਦਾ, ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕੁਆਂਟਲ ਨਸ਼ਾ ਨਿਕਲਦਾ ਮਾਨਸਾ 'ਚ। ਕਿਉਂ ਉਧਰ ਕਰ, ਉਹ ਕਹਿੰਦਾ ਫੜੋ ਫੜੋ, ਲੈ ਤੇਰੇ ਹੁਕਮ ਦੇ ਗੁਲਾਮ ਨੇ ਤੇਰੇ ਕਈ ਫੜਨਗੇ। ਮੈਂ ਉਹ ਕਰਤਾ, ਤੂੰ ਕੌਣ ਉਹਨਾਂ ਫੜਵਾਉਣ ਵਾਲਾ ਮੈਨੂੰ?
ਓਏ ਮੈਂ ਤਾਂ ਆਪੇ ਮੈਂ ਜੇ ਦਿੱਤਾ ਲਿਖਿਆ ਨਾ ਫਿਰ ਫੜ ਵੀ ਲੈਣਗੇ।
ਤੂੰ ਦੇ ਦੇ ਜਿਹੜਾ ਕਰਨਾ ਕਰ ਲਾ ਓਏ, ਤੇ ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ। ਇਹ ਤਾਂ ਪੰਜ ਸਾਲਾਂ ਬਾਅਦ ਬੱਚੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਹੋ ਕਰਪਸ਼ਨ ਚ।
ਉਹ ਫਿਰ ਕੀ ਕੀ ਕਰ ਲੇਗਾ? ਮਾਰੇਗਾ, ਮਾਰੇਗਾ,
ਚੁੱਪ ਕਰੋ।
ਮੈਂ ਤਾਂ ਕਹੀ ਨਹੀਂ ਮਾ ਤੂੰ ਕਿਹਾ ਮੈਨੂੰ ਮੇਰਾ ਬਚਣਾ ਨਹੀਂ, ਤੂੰ ਕਿਹਾ ਬਚਣਾ ਨਹੀਂ, ਤੂੰ ਦਿੱਤੀ ਆ
ਮਾਰੇਗਾ ਮੈਨੂੰ, ਮਾਰੇਗਾ, ਮਾਰੇਗਾ।
ਦੇਖ ਸਕਦੇ ਹੋ
ਧਮਕੀ।
ਨਹੀਂ, ਮੈਂ ਤਾਂ ਤੈਨੂੰ ਪੁੱਛਦਾ, ਮਾਰੇਗਾ?
ਪੰਜਾਬ ਸਰਕਾਰ ਦੀ ਨਸ਼ਾ ਮੁਕਤੀ ਯਾਤਰਾ ਦਾ ਹਾਲ, ਨਗਰ
ਨਹੀਂ, ਤੂੰ ਦਿੱਤੀ ਆ ਮੈਨੂੰ ਧਮਕੀ, ਮੈਨੂੰ ਮਾਰੇਗਾ
ਫਿਰ ਹੋਰ ਤੂੰ ਕਹੀ ਨਾ ਬਚੇਗਾ ਨਹੀਂ।
ਕੌਂਸਲ ਦੇ ਅਧਿਕਾਰੀ।
ਤੂੰ ਕਿਹਾ ਵੀ ਤੂੰ ਬਚਣਾ ਨਹੀਂ ਮੇਰਾ ਦਿੱਤਾ, ਤੂੰ ਕਿਹਾ ਮੇਰਾ ਦਿੱਤਾ ਬਚਣਾ ਨਹੀਂ।
ਮਾਰੇਗਾ, ਮਾਰੇਗਾ ਮੈਨੂੰ?
ਉਹ ਤੂੰ ਕਹੀ ਜਾਂਦਾ ਕਿਉਂ ਯਾਰ, ਤੂੰ ਗੁੰਡਿਆਂ ਵਾਂਗੂ ਕਰੀ ਜਾਂਦਾ। ਮੁਲਾਜ਼ਮ ਹੋ ਕੇ ਕਿਉਂ ਆ?
ਚਲੋ।
ਮੁਲਾਜ਼ਮ ਆਈ ਸਾਡੇ ਸ਼ਹਿਰ ਦਾ ਈਓ ਆ, ਈਓ ਮੁਲਾਜ਼ਮ ਹੈ, ਦੇਖ ਲਓ ਕਰਤੂਤਾਂ।
ਛੋਟੇ ਛੋਟੇ ਯਾਰ, ਕਿੰਨੇ ਪ੍ਰੋਗਰਾਮਾਂ ਦੀ ਮੈਂ ਸ਼ੋਭਾ ਵਧਾਈ ਯਾਰ ਛੋਟੇ।
ਫਿਰ ਆ ਓਏ ਤੂੰ ਬਾਈ ਸ਼ੋਭਾ
ਖਰਾਬ ਥੋੜੀ ਕਰਾਂਗੇ ਪ੍ਰੋਗਰਾਮ ਯਾਰ।
ਸੇਵਾ ਮੈਂ ਤੈਨੂੰ ਨਹੀਂ ਮੁੱਕਰਦਾ, ਬਟ ਭਾਈ ਮੈਂ ਵੀ ਉਹਨੇ ਸੇਵਾ ਕਰਦਾ, ਮੈਂ ਸੇਵਾ ਕਰਦਾ ਸੀ। ਮੇਰੇ ਗਿਆਰਾਂ ਪਰਚੇ ਪੱਟ ਕਿਉਂ ਪਾਏ? ਇਹੀ ਕੰਮ ਮੈਂ ਕਰਾਂ, ਮੈਂ ਗਲਤ ਕੰਮ ਕਰਾਂ ਕੋਈ ਦੱਸੋ?
ਨਹੀਂ, ਫਿਰ ਅਸੀਂ ਰੋਕੀਏ ਰਹੋ।
ਨਹੀਂ, ਫਿਰ ਤੁਸੀਂ ਇਹਨਾਂ ਦੀ ਪ੍ਰਸ਼ੰਸਾ ਕਰ ਰਹੇ ਹੋ, ਹੈ ਕੋਈ ਗੁੰਡਾ ਬਣਿਆ ਖੜਾ ਇਹਨਾਂ ਦਾ।
ਇਹਨਾਂ ਦੀ ਪ੍ਰਸ਼ੰਸਾ ਕੀਤੀ ਅਸੀਂ, ਇਹਨਾਂ ਦੀ ਪ੍ਰਸ਼ੰਸਾ ਕੀਤੀ ਅਸੀਂ ਤਾਂ ਡਿਊਟੀ ਕਰ ਰਹੇ ਯਾਰ।
ਆ ਜਿਹਦਾ ਹੱਥ ਪਾਇਆ, ਹੱਥ ਆ ਹੱਥ ਪਾਇਆ, ਫਿਰ ਡਿਊਟੀ ਕਰਨਾ ਬਈ ਸਾਡੇ ਨਾਲ ਤਾਂ ਨਾ ਲੜ, ਅਸੀਂ ਤਾਂ ਲੀਡਰਾਂ ਨੂੰ ਕਹਿ ਰਹੇ ਹਾਂ।
ਇਹਨੂੰ ਰੋਕ ਦਿਓ।
ਉਹ ਨਹੀਂ,
ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਿਹਾ?
ਲੀਡਰਾਂ ਦਾ ਤਾਂ ਹੈਗਾ ਨਾ।
ਹਾਂ, ਕਿਉਂ ਨੇ ਆਉਣਗੇ ਨਾ ਲੀਡਰ ਸੀ, ਲੀਡਰ ਨੂੰ ਮਿਲਣਾ, ਤੈਨੂੰ ਮਿਲਣੀ, ਅਸੀਂ ਤੈਨੂੰ ਮਿਲ।
ਉਹ ਫਿਰ ਕਰ ਲਈ, ਬਾਹਰ ਜਾ ਕੇ ਕਰ ਲੈ, ਇੱਥੇ ਅਸੀਂ ਫੰਕਸ਼ਨ ਕਰੀ ਬੈਠੇ ਆ।
ਤੂੰ ਕਿਉਂ ਮੂਹਰੇ ਮੂਹਰੇ ਕਿਉਂ ਖੜਕਾ ਕਰੀ ਜਾਂਦਾ?
ਮੇਰੀ ਗੱਲ ਸੁਣ, ਇਹ ਥੋੜੀ ਗੱਲ ਹੁੰਦੀ ਹੈ।
ਕਾਹਦਾ ਪ੍ਰੋਗਰਾਮ ਕਰਿਆ ਚਲਾ ਦੱਸ? ਨਹੀਂ, ਪ੍ਰੋਗਰਾਮ ਕਾਹਦਾ ਕਰਿਆ ਇਹ? ਪ੍ਰੋਗਰਾਮ ਕਾਹਦਾ ਕਰਿਆ ਬਾਈ ਇਹ?
ਅਸੀਂ ਤਾਂ ਆਰਗੇਨਾਈਜ਼ਰ ਹਾਂ ਜੀ, ਸਮਝੋ ਗੱਲ ਮੇਰੀ, ਸਮਝੋ ਗੱਲ ਮੇਰੀ।
ਕਾਹਦਾ ਕਰਿਆ ਇਹ? ਨਸ਼ਾ ਵਿਰੋਧੀ ਨਸ਼ਾ ਪੈਸਾ ਇਕੱਠਾ ਹੈ।
ਹਾਂ, ਐ ਨਹੀਂ ਹੁੰਦਾ। ਇੱਕ ਮਿੰਟ ਯਾਰ, ਚੁੱਪ ਕਰਾਓ ਯਾਰ।